ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਲੋ ਜੀ, ਮੈਂ ਆਪਣੇ ਘਰ ਦਾ ਸਾਰਾ ਕੰਮ ਨਿਬੇੜ ਲਿਆ ਹੈ ਤੇ ਬਸ ਹੁਣ ਮੈਂ ਇੱਧਰ ਨਵੂ ਨੂੰ ਦੇਖਣ ਆ ਰਹੀ ਕਿਉਂਕਿ ਮੈਂ ਤੇ ਨਵੂ ਅੱਜ ਜਾ ਰਹੇ ਹਾਂ ਕਿਤੇ। ਸੋ ਆਪਾਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸਾਂਗੇ ਵੀ ਕਿੱਥੇ ਜਾ ਰਹੇ ਹਾਂ। ਨਾ ਬਚਾ ਲਈ ਜੀ।
ਉੱਪਰੋਂ ਚੱਕ ਕੇ ਲੈ ਉੱਪਰੋਂ ਫੋਟੋ ਜਾਣੀ ਮੂੰਹ ਦੀ ਹੋਊ।
ਫੋਟੋ ਤਾਂ ਲੈ ਲਈ, ਉਹ ਫੋਟੋ ਲੈ ਲਈ।
ਲੱਗਦੀ ਆ। ਹਾਂ, ਆਹ ਦੇਖੋ, ਤੁਹਾਨੂੰ ਮੈਂ ਪੂਪੂ ਦੀ ਦਿਖਾਵਾਂ, ਆਹ ਦੇਖ,
ਆਹ ਦੇਖ ਫੋਟੋ ਕਿੰਨੇ
ਬਸ ਆਹ ਫੋਟੋ ਫਿਰ ਭੇਜ ਦੀ ਮੈਨੂੰ, ਫਿਰ ਮੈਂ ਫੋਟੋ ਨਹੀਂ
ਕੋਈ
ਆਹ ਦੇਖ।
ਖਿੱਚਦੀ ਹੈਗੀ। ਕਿੰਨੀ ਸੋਹਣੀ ਹੁੰਦੀ ਨਾਜ਼ਰ ਹੋਰ ਮਰ ਜੇ ਕਿਤੇ।
ਤੇਰੀ ਪੋਤੀ ਦੀ ਫੋਟੋ ਦੇਖ ਲਾ ਭਾਈ।
ਸੌਰੀ ਜਾਣ ਵਾਲੀ ਆ। ਸਾਡੀ ਕੁੜੀ ਦੇਖੋ ਕਿੱਡੀ ਵੱਡੀ ਹੋ ਗਈ ਸੂਟ ਪਾ ਕੇ।
ਆਹ ਦੇਖ ਲੈ, ਆਹ ਲੈ।
ਸੂਟ ਕਿੰਨਾ ਸੋਹਣਾ ਏ। ਉਹੋ ਜਿਹੀ ਗਾਜਰੇ ਨੇ, ਉਹੋ ਜਿਹੀ ਸੂਟ ਹੋ ਗਿਆ, ਉਹੋ ਜਿਹੀ ਕੁੜੀ ਹੋ ਗਈ,
ਮੰਮਾ ਨੇ ਲਿਆ ਤਾ ਮੰਮਾ।
ਕੁੜੀ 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 ਦੀ ਮਾਂ ਤੇ ਕਹਿੰਦੀ ਆ, ਮੇਰਾ ਦਿਲ ਘਟ ਰਿਹਾ।
ਸੋਨੇ ਵਰਗੀ ਕੁੜੀ ਆ।
ਆ ਪਾ ਤੇ ਆਹ ਬੜੇ ਨਹੀਂ ਹੈਗੇ।
ਪਾ ਤੇ
ਹਾਂ, ਛੇੜਨਾ ਪੁੱਤ, ਹੱਥ ਨਾ ਲਾਓ।
ਓ ਬੋਬੋ।
ਉਹ ਪਿੱਛੋਂ ਨਿਕਲ ਜਾਣਾ ਨਾ ਵੇ। ਉਹ ਫੋਟੋ ਖਿੱਚ ਲੈਣੀ ਸੀ ਕਦੀ ਕੰਨ ਨੂੰ ਹੱਥ ਸੁੱਤ ਮਾਰਦੀ ਦੀ।
ਥੋੜਾ ਟਿੱਕਾ ਬੜਾ ਲੱਗਦਾ ਹਨੀ।
ਬੋਲਾ।
ਇਹੋ ਜਿਹੀ ਸੂਟ ਪਾਇਆ ਵਾ ਉਹਦੇ ਉਹਦੀ ਅਮ, ਰਮਨ ਦੀ ਭਤੀ ਦੇ ਐਡੀ ਲੱਗਦੀ ਆ ਉਹ ਹੈ।
ਬਰਲੀਨ ਨੇ ਹਨਾ, ਬਰਲੀਨ ਨੇ।
ਹੂੰ ਫਿਰ ਅੱਜ ਤੀਆਂ ਤੇ ਜਾ ਰਹੀ ਆ।
ਉੱਥੇ ਉਹ ਵੀ ਆਉਣਗੇ।
ਵਧੀਆ ਜੇ ਨੱਚੀ, ਵਧੀਆ ਜੇ ਗਾ ਉਹ ਗੀਤ ਗਾਈ, ਠੀਕ ਆ?
ਓਕੇ, ਬਰਲੀਨ ਵੀ ਆਊਗੀ ਉੱਥੇ।
ਉੱਥੇ ਨਹੀਂ ਆਉਂਦੀ ਹੈਗੀ ਸ਼ਾਇਦ, ਹੋਰ ਕਾਸੇ ਦਾ ਪਲਾਨ
ਹੂੰ।
ਲੋ ਜੀ, ਅਸੀਂ ਸਾਰੇ ਜਾਣੇ ਹੋ ਗਏ ਰੈਡੀ।
ਬਣਾ।
ਆਪਣੇ ਹੱਥ 'ਚ ਪਾਣਾ ਜੀ। ਆ ਮੇਰਾ ਭਾਈ ਦੇ ਕੇ ਗਿਆ ਸੀਗਾ ਜੀ ਮੈਨੂੰ। ਪਤਾ ਨਹੀਂ ਕਿਵੇਂ ਖੁੱਲਦਾ। ਉਧਰੋਂ ਨਵੂ ਵੀ ਹੋ ਗਈ ਸਾਡੀ।
ਐਂ ਖੁੱਲਦਾ ਇਹ।
ਅੱਛਾ, ਠੀਕ ਹੈ।
ਬੜਾ ਇੱਕ ਵਾਰ ਟਰਾਈ ਕਰ।
ਹਾਂਜੀ ਹਾਂ, ਆ ਮੇਰੇ ਭਾਈ ਦੇ ਕੇ ਗਿਆ ਸੀਗਾ ਜੀ ਮੈਨੂੰ, ਇਹ ਮੈਂ ਦਿਖਾਊਂ ਜੀ ਸਮਾਰ ਕੇ।
ਆ ਲੈ ਲੈ ਚੁੰਨੀ।
ਆ ਦੇਖੋ ਮੇਰਾ ਵੀ।
ਆ ਮੇਰੀ ਚੁੰਨੀ ਦੋ।
ਚੱਕ।
ਅੱਜ ਤਾਂ ਮਿੱਟੂ ਵੀ ਮਿੱਟੂ ਵੀ ਲੱਗ ਰਹੀ।
ਆ ਸਾਡੀ ਕੁੜੀ ਦੇਖੋ, ਇਹ ਪੂਰੀ ਪੰਜਾਬਣ ਲੱਗ ਰਹੀ ਹੈ ਅੱਜ।
ਦਿਖਾਇਆ ਬੜੀ ਤੂੰ ਆਪਣਾ
ਆ ਨਾਲੇ ਗੇਟ ਖੋਲ ਦੇ।
ਅੱਛਾ ਹਾਂਜੀ, ਆ ਚੱਕਿਓ ਭਾਬੀ।
ਸੋਹਣੀ ਲੱਗ ਰਹੀ ਆ।
ਸੋਹਣੀ ਲੱਗ ਰਹੀ ਹੈ। ਅੱਜ ਸਾਰਾ ਕੁਝ ਪਾਇਆ ਹੋਇਆ ਹੈ ਨਾ।
ਇਹ ਖਾਣਾ ਹਟ ਗਿਆ।
ਹਾਂਜੀ ਹਾਂਜੀ ਹਾਂ।
ਤੇਲ ਲਾ ਲਈ, ਉਹ ਦਵਾਈ ਲਾ ਲਈ ਮਾਮੇ ਨੂੰ ਤੇ।
ਹੂੰ ਆ ਦੇਖੋ ਜੀ, ਆ ਮੇਰੀ ਆ।
ਲਾ ਲੈ ਆਪਣੀ।
ਐਂ ਹੀ ਖੁੱਲੂਗਾ ਪੁੱਤ ਇਹ। ਆ ਗੱਡੀ ਆ। ਪਹਿਲਾਂ ਸਾਡੀ ਸਲਾਹ ਦੀ ਸਕੂਟਰੀ ਤੇ ਜਾਣ ਦੀ, ਹੁਣ ਸਾਡਾ ਕੈਂਸਲ ਹੋ ਗਿਆ ਸਕੂਟਰੀ ਵਾਲਾ ਸਿਸਟਮ। ਹੁਣ ਮੋਹਣੀ ਕਹਿੰਦੇ ਅਸੀਂ ਐਂ ਛੱਡ ਆਵਾਂਗੇ। ਕਿਆ ਜੀ ਫੋਟੋ?
ਵੀਡੀਓ।
ਲੋ ਜੀ, ਆਪਾਂ ਆ ਗਏ ਸਿੱਧੂ ਵੱਲ। ਅਸੀਂ ਸੋਚਿਆ ਵੀ ਚਲੋ ਡੱਬਾ ਵੀ ਨਾਲ ਲੈ ਜਾਂਦੇ ਹਾਂ।
ਉਹ ਜੀ ਐਕਟਿੰਗ ਸ਼ੋ।
ਹਾਂ, ਸਾਡੀ ਕੁੜੀ ਬਹੁਤ ਸੋਹਣੀ ਲੱਗ ਰਹੀ ਆ। ਆ ਪਤਾ ਕਿਹਦਾ ਸੂਟ ਹੈ? ਇਹਦੀ ਮੰਮਾ ਦਾ ਸੂਟ ਹੈ ਵਿਆਹ ਵਾਲਾ।
ਵਿਆਹ ਸੀ।
ਤੇ ਇਹਦੀ ਮੰਮਾ ਨੇ ਸਵੇਰੇ ਸਵੇਰੇ ਤਾਂ ਰੈਡੀ ਕਰਤਾ। ਇਹ ਨਾ ਥੋੜਾ ਮਤਲਬ ਪਿਛਲਾ, ਹਾਂ।
ਆ ਇਹਦੀ ਕਢਾਈ ਇੰਨੀ ਸੋਹਣੀ ਹੈ, ਪਰ ਹੈਵੀ, ਇਹਦੀ ਚੁੰਨੀ ਹੈਵੀ ਹੈ।
ਹੂੰ, ਸੂਟ ਬਹੁਤ
ਕੀ ਕਹਿੰਦੇ ਹੁੰਦੇ ਨੇ ਉਹ ਯਾਰ ਜੱਟ ਵਰਗੇ।
ਹੂੰ ਹੂੰ। ਲੋ ਜੀ, ਆਪਾਂ ਆ ਗਏ ਆ ਪਿੰਡ 'ਚ। ਬਸ ਅੱਗੇ ਆ ਗਏ ਕੋਠੀਆਂ। ਸੋ ਤੁਸੀਂ ਪਹਿਲਾਂ ਵੀ ਦੀਦੀ ਉਹਨਾਂ ਨੂੰ ਮਿਲੇ ਹੋਏ ਹੋ। ਆ ਗਿਆ ਟ੍ਰਾਈਕੋਨ ਸਿਟੀ, ਸਾਰੀ ਅੰਦਰ ਸਿਟੀ ਹੈ ਟ੍ਰਾਈਕੋਨ।
ਉਹ ਗਾਹਾਂ ਨੂੰ ਲੰਘ ਜਾਂਦਾ ਲੈ।
ਲੋ ਜੀ, ਆਪਾਂ ਆ ਗਏ ਆ।
ਲੋ ਜੀ, ਤੀਆਂ ਮਨਾਣ
ਤੀਆਂ ਮਨਾਣ।
ਹਾਂਜੀ,
ਆ ਗਏ ਮੇਰੇ ਮਾਸੀ ਮਾਸੜ।
ਹੋਰ ਠੀਕ ਹੋ ਜੀ?
ਠੀਕ ਹੈ, ਵਧੀਆ। ਆ ਜਾ ਜਾ।
ਅਰੇ ਤਾਂ ਲੱਡੂ
ਚਲੋ।
ਛੋਟੀ ਵੀ ਆਈ ਆ, ਉਹਨੂੰ ਵੀ ਦੇਖ ਲਓ।
ਤਿਆਰ ਹੋਇਆ।
ਹਾਂ,
ਸੋਹਣੀ ਲੱਗ ਰਹੀ ਆ।
ਦੇਖੀ ਸੂਟ ਕਿੰਨਾ ਸੋਹਣਾ ਪਾਇਆ, ਜਿਵੇਂ ਪਹਿ ਜਿਹੜੇ ਪਹਿਲਾਂ ਪਾਉਂਦੇ ਹੁੰਦੇ ਤੇ।
ਇਹਦੀ ਮੰਮਾ ਦਾ ਸੂਟ ਸੀਗਾ, ਅੱਜ ਸਵੇਰੇ ਤਿਆਰ ਕੀਤਾ ਹੈ।
ਹੈਂ,
ਹਾਂਜੀ,
ਸੋਹਣੀ ਲੱਗ ਰਹੀ ਆ।
ਚਲੋ ਜੀ,
ਚਲੋ ਮੈਂ ਜਾਵਾਂ,
ਚਲੋ।
ਅੱਜ ਆਈ ਹੈ ਮੇਰੀ ਭੈਣ ਵੀ ਸਾਨੂੰ ਇੱਥੇ ਸਾਡੇ ਨਾਲ ਤੀਆਂ ਮਨਾਉਣ।
ਹਾਂਜੀ,
ਆ ਜਾ, ਆ ਸਮਾਨ ਰੱਖਿਆ ਹੀ ਹੈ ਫਿਰ ਇਹਨਾਂ ਦੇ ਨਾਲ ਵਾਲਿਆਂ ਦੇ, ਕਿਉਂਕਿ ਫਿਰ ਅਸੀਂ ਸਾਰਾ ਕੁਝ ਇੱਧਰ ਕਰ ਰਹੇ ਹਾਂ,
ਓਕੇ ਓਕੇ, ਠੀਕ ਹੈ।
ਮੈਂ ਜਾਵਾਂ,
ਠੀਕ ਹੈ ਨਾ?
ਨਹੀਂ ਠੀਕ ਹੈ ਦੀਦੀ, ਹਾਂਜੀ ਹਾਂ।
ਮੈਂ ਜਾਵਾਂ, ਫੋਨ ਲੈ ਕੇ ਜਾਵਾਂ।
ਹਾਂ, ਫੋਨ ਲੈ ਕੇ ਜਾ, ਫਿਰ ਉੱਥੇ ਜਦ ਆਉਂਗੇ ਨਾ, ਜਦ ਸਟਾਰਟ ਕਰਦੀ ਹਾਂ।
ਵੀ ਅਭੀ ਆ ਜਾਓ, ਆ ਜਾਓ।
ਕੱਢ ਲਾਂਦੇ ਕੋਈ ਨਾ। ਚਲੋ ਜੀ, ਹੁਣ ਚੱਲੀਏ ਫਟਾਫਟ। ਅਸੀਂ ਗੇਟ 'ਤੇ ਚੱਲੇ ਤੇ ਮੁੜ ਕੇ ਆਏ ਆ ਵਾਪਸ। ਤੂੰ ਆ ਗਈ, ਨਹੀਂ ਤਾਂ ਮੰਮੀ ਨੂੰ ਕਹਿ ਕੇ ਚੱਲੇ ਤੇ ਵੀ ਨੀਤੂ ਨੂੰ ਲਿਆਇਓ ਉੱਧਰ।
ਵਾਪਸ। ਹਾਂ, ਵੀ ਨਾਲ ਲਿਆਇਓ।
ਅੱਛਾ,
ਸਾਡੇ ਦੇਖ ਰਹੇ ਤੈਨੂੰ ਇਹ ਦੇਖ ਰਹੇ ਹਾਂ।
ਫਿਰ ਅਸੀਂ ਆਪਣਾ ਸਾਰਾ ਇੱਧਰ ਹੀ ਕਰਿਆ ਏ।
ਹਾਏ, ਬਸ ਲੇਟ ਹੋ ਗਏ। ਠੀਕ ਹੈ, ਨਹੀਂ ਠੀਕ ਹੈ,
ਅਸੀਂ ਮੇਕਅਪ ਕਰ ਰਹੇ, ਸਿਰ ਸਿਰ ਰਹਿੰਦਾ ਉਹ ਸਾਡਾ।
ਹਾਂ,
ਠੀਕ ਹੈ, ਓਕੇ।
ਦੇਖਦੀ ਆ।
ਆ ਫੜ ਕੇ ਰੱਖਣਾ ਬੂ।
ਤੁਸੀਂ ਇਹਨੇ ਮੇਰਾ ਪਾ ਦੋ।
ਹਜੇ ਤਾਂ ਆਏ ਨਹੀਂ ਹਨਾ?
ਤੁਸੀਂ ਇਹਨੇ ਮੇਰਾ ਪਾ ਦੋ।
ਹੈ ਹਾਂ ਨਾ, ਐ ਨਹੀਂ ਆਂਦੀਆਂ ਉਹ। ਐ ਨਹੀਂ ਆਂਦੀਆਂ। ਹੋ ਲਿਆ ਇਹਨੇ, ਕਹਿੰਦੀ ਆਹ ਲਾ ਲਾ ਪਹਾੜ
ਕਿੰਨਾ ਤਾਂ ਸੋਹਣਾ ਹੈ ਦੀਦੀ। ਆ ਪਾਸਾ ਲਾ ਲਓ, ਹੋਰ ਕਿੰਨਾ ਸੋਹਣਾ ਹੈ।
ਆ ਲਾਉਂਗੀ ਹੁਣ। ਆਦਾ ਛੋਟਾ ਆ, ਤੈ ਲਾਇਆ ਤਾਂ ਉਧਰ ਸਾਹਮਣੇ ਖੜ ਕੇ ਬਣਾ।
ਪਾ ਲਓ ਕੋਈ। ਦੀਦੀ, ਜਿਹੜੇ ਤੁਹਾਡੇ ਪਏ ਆ ਖੁੱਲੇ ਜਿਹੇ ਪਹਿਲਾਂ ਵਾਲੇ। ਟਿੱਚ ਸੂਈਆਂ ਲਾ ਦੋ ਫਿਰ, ਟਿੱਚੇ ਲਾ ਦੋ। ਪਾ ਲਾ, ਉੱਠ ਜਾ।
ਚੱਲ ਆ ਜਾ, ਉਹ ਸੂਈਆਂ ਸੂਈਆਂ ਚੱਕਾ।
ਆ ਜੂਗਾ ਖੁੱਲਾ ਹੁਣ, ਕੋਈ ਨਾ।
ਮੈਂ ਵੀ ਲਾ ਕੇ ਆਨੀ ਟਿੱਕਾ।
ਲੈ ਬਾਉ ਆ ਲੋ ਪਹਿਲਾਂ।
ਹਾਂਜੀ,
ਗਿਆਰਾਂ ਵਜੇ ਦਾ ਟਾਈਮ ਦਿਆ ਤਾਂ ਦੇਖ ਲੈ ਟਾਈਮ ਸਾਢੇ ਗਿਆਰਾਂ ਕਿਉਂ ਪੌਣੇ ਬਾਰਾਂ ਹੋ ਗਏ।
ਸਾਢੇ ਗਿਆਰਾਂ ਹੋ ਗਏ। ਅੱਛਾ, ਕੋਈ ਨਾ, ਚਲੋ ਇੰਜੋਏ ਕਰਾਂਗੇ। ਮੈਨੂੰ ਮੈਨੂੰ ਸਵੇਰੇ ਨਾ ਜਦ ਮੈਂ ਰੋਟੀਆਂ ਬਣਾ ਰਹੀ।
ਫਿਰ ਆਰਾਮ ਨਾਲ ਸ਼ਾਮ ਨੂੰ ਤੁਸੀਂ ਪੰਜ ਵਜੇ ਲੈ ਜਾਓ।
ਕੋਈ ਨਾ, ਓਕੇ ਆ, ਡਨ ਆ।
ਚਾਰ ਪੰਜ ਪੰਜ
ਘਰੇ ਕਿਹੜਾ ਕੁਛ ਕੰਮ ਕਰਨਾ, ਸੋਣਾ ਹੀ ਹੁੰਦਾ ਯਾਰ, ਫਿਰ ਜੀਵਨ ਲੱਗਦਾ। ਹਾਂਜੀ, ਹਾਂ, ਬਹੁਤ ਸੋਹਣਾ ਲੱਗ ਰਿਹਾ।
ਯੂਵੀ, ਮੈਂ ਵਲੌਗ ਤੇ ਬਣਾ ਦੇ ਵੀਰੇ, ਇੱਧਰ ਖੜ ਕੇ, ਇੱਧਰ ਖੜ ਕੇ। ਉਹ ਮੇਜ਼ ਉੱਤੇ ਪਿਆ। ਹਾਂ, ਠੀਕ ਹੈ।
ਮੰਮਾ, ਇੱਕ ਮਿੰਟ ਦੀ ਬਣਾ ਲਈ।
ਬਸ ਬਹੁਤ, ਬੰਦ ਕਰ ਦੇ।
ਕਿਉਂ ਹੌਲ ਕਾਹਤੇ ਪੈ ਗਿਆ? ਇੰਨੇ ਸੋਹਣੇ ਹੈ ਨਾ, ਇੰਨੇ ਛੋਟੇ ਉਮਰ ਦੇ ਲੱਗਦੇ।
ਬੱਗੀ ਪੀਲੀ, ਮੇਰਾ ਰੰਗ ਥੋੜਾ ਪੀਲਾ ਪੀਲਾ ਹੈ। ਮੈਂ ਕਿਹਾ ਰੰਗ ਮੇਰਾ ਪੀਲਾ ਤੇ ਖੂਨ ਮੇਰੇ ਚ ਬਥੇਰਾ, ਬਾਰਾਂ ਗ੍ਰਾਮ ਖੂਨ ਆ, ਪਰ ਰੰਗ ਚ ਦਿਖਦਾ ਹੀ ਨਹੀਂ ਖੂਨ।
ਦੀਦੀ, ਤੁਹਾਨੂੰ ਉਹ ਉਧਰ ਆਉਣਾ।
ਟੇਬਲ ਤੇ ਬੈਠ ਜੰਨੀ ਆ।
ਹਾਂ,
ਚੁੰਨੀ ਕਿੰਨੀ ਹੈਵੀ ਆ ਹਨਾ?
ਮੇਰੀ ਚੁੰਨੀ ਪਹਿਲਾਂ ਹਲਕੀ ਜ਼ਿਆਦਾ ਸੀਗੀ, ਫਿਰ ਲੈਸ ਲਾ ਲਈ, ਫਿਰ ਹੈਵੀ ਜ਼ਿਆਦਾ ਹੋ ਗਈ।
ਮਾਰ ਕੇ ਬਣਾ, ਤੂੰ ਤਾਂ ਹਿੱਲੀ ਬੈਠੀ ਆ।
ਲੋ ਜੀ, ਇੱਧਰ ਦੀਦੀ ਹੁਣੀ ਰੈਡੀ ਹੋ ਰਹੇ ਨੇ। ਅੱਜ ਭਾਬੀ ਤਿਆਰ ਹੋ ਗਏ।
ਉਧਰ ਤੋਂ ਬਣਾ।
ਹਟ ਜਾ। ਚਰ ਚਰਖਾ ਤਾਰ ਰਹੇ ਨੇ। ਨਾਲੇ ਆ ਦੇਖੋ, ਗੁੱਡੀਆਂ ਕਿੰਨੇ ਸੋਹਣੇ ਰੱਖੀਆਂ ਹੋਈਆਂ ਨੇ। ਉਹ ਜਿੰਦਾ ਹੈ ਮੈਨੂੰ ਲੱਗਦਾ।
ਕਰਤਾ।
ਕਿੰਨਾ ਸੋਹਣਾ ਸਮਾਨ ਰੱਖਿਆ ਹੋਇਆ, ਗੁੱਡੀਆਂ ਵੀ ਕਿੰਨੀ ਸੋਹਣੀਆਂ ਨੇ। ਲੋ ਜੀ, ਇੱਧਰ ਸਾਡੀ ਦੀਦੀ ਵੀ ਹੋ ਗਏ ਨੇ ਰੈਡੀ ਘੱਗਰਾ ਪਾ ਕੇ, ਪਰ ਸੋਹਣੇ ਸਭ ਤੋਂ ਜ਼ਿਆਦਾ ਲੱਗ ਰਹੇ ਹੋ ਸੱਚੀ।
ਸਭ ਤੇ ਐਂਡ
ਬਹੁਤ ਹਾਏ, ਬਹੁਤ ਸੋਹਣੇ ਲੱਗ ਰਹੇ ਹੋ।
ਪਹਿਲੀ ਵਾਰ ਪਾਇਆ ਮੈਂ। ਪਾਸੇ ਮੈਂ ਜ਼ਿਆਦਾ ਸੋਹਣਾ ਲੱਗਦਾ, ਤੁਸੀਂ ਮੰਨਿਆ ਨਹੀਂ।
ਚਲੋ ਆ ਜਾ, ਸ਼ਰਮ ਕੀ ਸੋਹਣਾ।
ਨਾ, ਸੋਹਣਾ ਲੱਗ ਰਿਹਾ, ਸੱਚੀ ਬਹੁਤ ਸੋਹਣਾ ਲੱਗ ਰਿਹਾ।
ਬਹੁਤ ਸੋਹਣੇ ਲੱਗ ਰਹੇ ਹੋ।
ਹੋਰ ਉਹਦੇ ਪਾਈ ਬੈਠੀ ਤੇਰੇ ਤੋਂ ਵੱਡੀ।
ਚੱਲ ਲਵੋ।
ਚਲੋ ਭਾਈ।
ਬਹੁਤ ਸੋਹਣੇ ਲੱਗ ਰਹੇ ਹੋ ਦੀਦੀ।
ਚਲੋ ਇੰਨੇ ਚਲੋ।
ਹਾਂਜੀ।
ਪਾ ਬੋਲੀ ਕੋਈ।
ਪਾ ਨਵੂ, ਤੂੰ ਬੋਲੀ ਪਾ, ਤੈਨੂੰ ਆਂਦੀਆਂ ਨੇ ਇੰਨੀਆਂ।
ਚਲੋ। ਵੀਰ ਇਕੱਠੀਆਂ ਕਰੇ
ਹਾਂ ਨਵੂ ਜਾ, ਤੈਨੂੰ ਤਾਂ ਇੰਨੀਆਂ ਆਂਦੀਆਂ ਨੇ ਬੋਲੀਆਂ।
ਸੌਣ ਵੀਰ ਇਕੱਠੀਆਂ ਕਰੇ ਕਾਤੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਮੁੰਡਾ ਨਹੀਂ ਹੈਗਾ ਤੇਰਾ, ਉਹਦੇ ਚ ਸਕੂਟਰੀ ਤੇ ਧਰ ਲਿਆਂਦਾ। ਮੈਂ ਵਗ ਜੂੰਗੀ ਨਾਲ ਜੇ ਜਾਣਾ।
ਇੱਕੋ ਗੱਲ ਪੁੱਛਣ ਵੈਸੇ ਹਰੇ ਹਰੇ ਘਾਹ ਉੱਤੇ।
ਪੁੱਛਿਆ ਮੜਾ ਜਾ।
ਹਾਂ।
ਹਰੇ ਹਰੇ ਘਾਹ ਉੱਤੇ ਸੱਪ ਚੂਚਾ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਚੂਚਾ ਮਾਰਦਾ, ਮੁੰਡੇ ਨਾਲ ਕਰ ਦੂਗਾ। ਉਹ ਮੁੰਡਾ ਹੈਗਾ।
ਓਏ ਉੱਥੇ ਬੈਠ ਬਣਾ ਸੋਫੇ ਤੇ ਬੈਠ ਕੇ। ਹਾਂ, ਉੱਥੇ ਸਹੀ ਆਊ।
ਜੀ ਹੁਣ ਆ ਗਿਆ ਸਾਡਾ ਸਪੀਕਰ ਤੇ ਹੁਣ ਅਸੀਂ ਡੀਜੇ ਤੇ ਨੱਚਾਂਗੇ।
ਵਧੀਆ ਲੱਗ ਰਿਹਾ।
ਬਹੁਤ ਸੋਹਣੇ ਲੱਗ ਰਹੇ ਦੀਦੀ, ਸੱਚੀ ਬਹੁਤ ਸੋਹਣੇ ਲੱਗ ਰਹੇ। ਆਪਾਂ ਸੇਮ ਸੇਮ ਹੋ ਗਏ ਹਨਾ?
Pink pink.
ਹੂੰ।
ਕੀ ਕੀ ਲੱਗਿਆ ਵਲੌਗਿੰਗ ਤਿੰਨ ਕੈਮਰੇ ਆ।
ਇੱਕ ਸਾਡੇ ਦੂ- ਦੂਜੇ ਦੀਦੀ ਆ ਗਏ, ਆਹ ਸੀਗੇ।
ਭੈਣਾ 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 ਹੀ ਆ।
ਹੂੰ। ਹਾਂਜੀ।
ਭੈਣਾ ਭੈਣਾ ਹੀ ਆ।
ਤਿੰਨ ਵਲੌਗ ਚੱਲ ਰਹੇ, ਸਾਰਾ ਵਲੌਗ ਮੈਂ ਬਣਾ। ਹਾਂਜੀ, ਅੱਜ ਕਰ ਰਹੇ ਨੇ ਵਲੌਗਿੰਗ।
ਕਿਉਂਕਿ ਇਹਨਾਂ ਦਾ ਮਨ ਹੈ। ਵੈਸੇ ਵੀ ਸਹੀ ਗੈਸ ਕਰ ਲਿਆ ਜਿਨ੍ਹਾਂ ਨੇ ਕਰਨਾ। ਮੈਨੂੰ ਤਾਂ ਆਇਆ ਨਹੀਂ। ਹਾਂ, ਮੈਨੂੰ ਆਇਆ।
ਕਰ ਵੀ ਲਿਆ।
ਹਾਂ, ਮੈਨੂੰ ਆ ਗਿਆ।
ਹਾਂਜੀ।
ਹਾਂ, ਬੰਦਾ ਆ ਗਿਆ ਸਾਡਾ, ਚਲੋ।
ਲੱਗ ਗਿਆ ਹਲਦੀ ਰੌਣਕ।
ਹਾਂ,
ਇਹ ਨਹੀਂ ਲੱਗਦਾ, ਇਹ ਨਹੀਂ ਵਧੀਆ ਬਣਦਾ।
ਹੋਰ।
ਬਸ ਆਈ ਹੈ ਜੇ ਗਾਣੇ ਅਸੀਂ ਕਹਿ ਰਹੇ ਵੀ ਗਾਣੇ ਲਾ ਦਿਓ, ਜਿਹੜੇ ਉੱਚੇ ਗਾਣੇ ਨਹੀਂ ਹੁੰਦੇ ਕਿ ਪੰਜਾਬੀ, ਉਹ ਲਾਓ ਨਾ, ਨੱਚਾਂਗੀ ਮੈਂ।
ਅਰੇ ਲਾ ਦੋ।
ਮੈਂ ਲਾਵਾਂਗੇ ਵੈਸੇ ਉਹੀ ਕਹਿੰਦੇ ਆ।
ਬਾਅਦ ਬੱਚੇ ਨੂੰ ਪੰਜਾਬੀ ਦਾ ਹੁੰਦਾ।
ਹਾਂਜੀ ਹਾਂ।
ਉਹਨੂੰ ਰੱਖ ਦੇ ਪੁੱਤ, ਟੁੱਟ ਜੂਗਾ।
ਚਲੋ ਪਾ ਲਓ, ਜਿਹੜੇ ਬੈਠੇ ਨੇ ਗਿੱਧਾ ਸਲੋਪ ਦੱਬ ਕੇ ਪਾ ਦੋ। ਹਾਂ।
ਸਾਰੇ ਗਹਿਣੇ ਮਾਪਿਆਂ ਨੇ ਪਾਏ, ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਪੇਕਿਆਂ ਦੇ ਘਰ ਮੱਝਾਂ, ਸਹੁਰਿਆਂ ਦੇ ਘਰ ਕੱਪੜੇ ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਨਾ। ਪੇਕਿਆਂ ਦਾ ਕੱਪੜੇ ਬਥੇਰੇ, ਪੇਕਿਆਂ ਦਾ ਘਰ ਕੱਪੜੇ ਬਥੇਰੇ, ਸਹੁਰਿਆਂ ਦੇ ਘਰ ਲੀਰ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਲੀਰ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਲੀਰ ਵੀ ਨਾ। ਹੋਰ ਪਾਓ ਹੁਣ। ਇੱਕ ਤੇਰੀ
ਨਹੀਂ ਫੋਨ ਮੰਦੀ।
ਇੱਕ ਤੇਰੀ ਕੁੱਤੀ, ਇੱਕ ਦਿਓ ਦੀ ਕੁੱਤੀ, ਇੱਕ ਤੇਰੀ ਕੁੱਤੀ, ਇੱਕ
ਉਹਦੇ ਟਾਈਮ ਹਵਾ
ਹਾਂ, ਬਸ ਲੈ ਕੇ ਬੈਠੇ ਦੀਦੀ ਨੂੰ।
ਆ ਬੋਲੀ ਸੋਹਣੀ ਸੋਫੀ।
ਮੈਨੂੰ ਪਾਣੀ ਦੇ ਦਾਂ। ਚੱਲ।
ਆਪਾਂ ਸਾਰੇ ਜਾਣੇ ਇੱਕ ਗਰੁੱਪ ਫੋਟੋ ਕਰੀਏ। ਰਾਤੀ ਤਾਂ ਆਈ, ਰਾਤੀ ਤਾਂ ਆਈ ਬੜੀ ਮੇਰੀ, ਰਾਤੀ ਤਾਂ ਆਈ ਬੜੀ ਸਾਰਿਆਂ ਨੂੰ ਲੈ ਗਈ ਆਪੋ ਆਪਣੀ ਕੇ ਸੋਹਰੇ ਨੇ ਚੱਕ ਲਈ
ਚੱਲ ਮੈਂ ਤੈਨੂੰ ਲੈ ਕੇ ਜਾ ਰਹੀ ਹਾਂ, ਠੀਕ ਹੈ?
ਹੌਲੀ ਹੌਲੀ
ਇੰਨੀ ਤਾਂ ਕਰ ਰਹੇ। ਨੀਚੇ ਬੈਠ ਜਾ, ਸ਼ਰਾਰਤ ਕਿਉਂ ਕਰਿਆ ਕਰਾ ਤੈਨੂੰ? ਆ ਤੂੰ ਵੀ ਆ ਜਾ, ਉਰੇ ਆ ਜਾ, ਨਾਨੀ ਕੋਲ ਬਹਿ ਜਾ।
ਲੋ ਜੀ, ਆਪਾਂ ਨੱਚ ਲਏ ਤੀਏ ਤੇ ਇੱਧਰ ਸਾਰਿਆਂ ਨੂੰ ਸਮੋਸੇ ਵੰਡ ਰਹੇ ਨੇ ਦੀਦੀ। ਛੋਟਾ ਜਿਹਾ।
ਦੇ ਰਹੀ ਹਾਂ, ਲੈ ਕੇ ਆ ਰਹੀ ਹਾਂ।
ਲੋ ਜੀ, ਆ ਗਏ ਠੰਡੇ।
ਕਿਤੇ
ਦੀ ਤੁਸੀਂ ਨਹੀਂ ਲੈਂਦੇ?
ਪੀ ਲਓ, ਮੈਂ ਤਾਂ ਪੀ ਲਿਆ।
ਥੱਕ ਗਿਆ ਅੱਜ ਹਨਾ। ਲੋ ਜੀ, ਹੁਣ ਆਪਾਂ ਖਾਂਦੇ ਆ।
ਪਸੰਦ ਉਹ ਵੀ ਖਾਊਗਾ।
ਬਰਫੀ ਕੀ ਕਰਨੀ ਹੈ? ਬਰਫੀ ਕੀ ਕਰਨੀ ਹੈ?
ਹੋਰ ਕਿਉਂ ਹਾਂ, ਸਾਨੂੰ ਬਰਫੀ ਪਸੰਦ ਆ।
ਅਸੀਂ ਬਰਫੀ ਨਹੀਂ ਖਾਣੀ, ਅਸੀਂ ਤਾਂ ਰਸਗੁੱਲਾ ਖਾਣਾ। ਨਾ ਅਸੀਂ ਨਾ ਨਾ ਰਸਗੁੱਲਾ ਖਾਣਾ।
ਮੈਂ ਰਸਗੁੱਲਾ ਖਾਣਾ। ਚੱਲ
ਨਾ ਨਾ ਛੋਟੇ ਟੱਬਰ ਚ ਰਲ ਜਾਣਾ ਰਸ ਗੁਲਾਬ ਜਾਮਣ ਦੇ। ਮੈਂ ਤਾਂ ਰਸਗੁੱਲਾ ਖਾਣਾ ਨਾ ਵਰਗਾ।
ਠੀਕ ਆ।
ਚਾਚੀ ਆਊ।
ਦੇਖ ਕੇ ਆਨੇ, ਚਲੋ ਹੁਣ
ਠੀਕ ਹੈ ਨਾ?
ਚਲੋ ਆਓ।
ਆਪਾਂ ਚੱਲੀਏ।
ਤੇਰੇ ਕੰਨੀ ਆਈ,
ਚਲੋ।
ਇੱਕ ਪ੍ਰੋਗਰਾਮ ਤੇਰੇ ਕੰਨੀ ਰੱਖਾਂਗੇ। ਲੈ ਵੀ
ਹਜੇ ਥੋੜਾ ਜਿਹਾ ਉਹ ਕਰਨਾ, ਫੋਟੋਆਂ ਖਿੱਚਣੀਆਂ।
ਬੁਲਾ ਲਈ ਕਿਤੇ ਭੁੱਲ ਜੇ। ਇਹਨੇ ਇੰਨਾ ਵਧੀਆ ਉਹ ਕਰਿਆ।
ਖਾ ਪੀ ਕੇ ਦੇਖ।
ਕੋਈ ਨਹੀਂ, ਵਿੱਚ ਦਿਖ ਗਏ ਤੁਸੀਂ।
ਲੇਟ ਹੀ ਕਰਨਾ ਸੀ ਖਾਣਾ ਪੀਣਾ, ਸਾਨੂੰ ਪਹਿਲਾਂ ਕਰਤਾ, ਪਹਿਲਾਂ ਤਾਂ ਹੀ ਭੱਜ ਗਏ ਸਾਰੇ।
ਹਾਂ, ਫਿਰ ਹੁਣ ਜਾ ਰਹੇ ਤੇ ਫਿਰ ਆਪਾਂ ਖਾ ਕੇ ਵੀ ਨਾ
ਪਹਿਲਾਂ ਗਰੁੱਪ ਨਾ ਨਾ ਪਹਿਲਾਂ ਗਰੁੱਪ ਫੋਟੋ ਕਰਤੀ ਨਾ ਇੱਕ, ਫੇਰ ਜਾਵਾਂਗੇ।
ਹਾਂ ਏ।
ਭੁੱਖ ਲੱਗ ਰਹੀ ਸੀ ਨਾ ਨਿਆਣਿਆਂ ਨੂੰ, ਫਿਰ ਜਾ ਰਹੇ ਤੇ ਫਿਰ ਐ ਭੇਜ ਨਹੀਂ ਸਕਦੇ ਤੇ।
ਪਹਿਲਾਂ ਗਰੁੱਪ ਨਹੀਂ, ਗਰੁੱਪ ਫੋਟੋ ਕਰਤੀ ਕਿ
ਪਹਿਲੇ ਫੋਟੋ ਕਰਕੇ।
ਫੋਟੋ।
ਲੋ ਜੀ, ਬਸ ਹੁਣ ਆਪਣਾ ਫੰਕਸ਼ਨ ਹੋ ਗਿਆ ਖਤਮ, ਹੁਣ ਆਪਾਂ ਉੱਧਰ ਜਾ ਰਹੇ ਹਾਂ ਦੀਦੀ ਉਹਨਾਂ ਦੇ ਘਰੇ।
ਮੈਂ ਪਹਿਲਾਂ ਇਹਨੇ ਹਾਂ ਹਰਜਿੰਦਰ ਨੂੰ ਸਮ- ਉਹ ਕਹਿ ਦੇ ਸਮੋਸਿਆਂ ਬਾਰੇ ਨੂੰ।
ਗਰਮੀ ਲੱਗ ਰਹੀ ਹੈ।
ਕਿੰਨੇ ਕਿੰਨੇ ਕਹੇਗੀ ਹੈ? ਦੋ ਦੋ ਲਾ ਲਈ ਸਾਰਿਆਂ ਦੇ।
ਮੁਝੇ ਦੇਖੋ ਉੱਧਰ ਕਿੰਨੇ ਸੋਹਣੇ ਪਿਕਚਰ ਆ।
ਠੀਕ ਹੈ ਨਾ? ਚਲੋ ਚੱਲੀਏ।
ਚਲੋ ਹਾਂਜੀ।
ਫੋਟੋ ਖਿੱਚ ਲਈ। ਮੈਂ ਕਿਹਾ ਸਾਰੇ ਆਪਦੇ ਘਰ ਚਲੇ ਗਏ, ਹੁਣ ਆਪਾਂ ਵੀ ਆਪਣੇ ਘਰ ਚੱਲੀਏ।
ਹਾਂਜੀ।
ਥੋੜਾ ਚਿਰ ਲਾ ਕੇ ਏਸੀ ਆਪਾਂ ਆਰਾਮ ਨਾਲ ਬੈਠੀਏ ਕਮਰੇ 'ਚ, ਰੈਸਟ ਕਰੀਏ ਗਰਮੀ ਨਾਲ ਦੇਖ।
ਚਲੋ। ਬਸ ਠੀਕ ਆ, ਸਹੀ ਗੱਲ ਹੈ।
ਸਭ ਤੋਂ ਜ਼ਿਆਦਾ ਗਰਮੀ ਮੈਨੂੰ ਆਉਂਦੀ ਆ
ਹਾਂਜੀ, ਸਹੀ ਗੱਲ ਹੈ, ਮੈਂ ਵੀ ਦੇਖੀ ਆ।
ਸਾਰਿਆਂ ਨਾਲ। ਪਤਾ ਨਹੀਂ ਕਾਹਤੇ ਮੈਨੂੰ ਕੰਮ ਕਰਦੀ ਨੂੰ ਵੀ ਆਉਂਦੀ ਆ, ਬਾਹਰ
ਪੂਜੀ,
ਹਾਂ।
ਜਾ ਕੇ ਵੀ ਮੈਂ ਭਿੱਜ ਜਾਂਦੀ ਆ।
ਪੂਜੀ,
ਹਾਂਜੀ।
ਹਾਂ,
ਮੈਨੂੰ ਮੇਰੇ ਚੁੰਨੀ ਥੋੜੀ ਜਿਹੀ ਹੈਵੀ ਲੱਗ ਰਹੀ।
ਕੋਈ ਨਾ ਤਾਰਦੀ ਹੁਣ ਘਰ ਜਾ ਕੇ, ਸੈਂਡਲ ਵੀ ਖੋਲਦੀ ਹੁਣ ਤੂੰ।
ਕੋਈ ਨਾ, ਆਪਾਂ ਤਾਰ ਦਿੰਨੇ ਆ। ਹੋਰ ਗਰਮੀ ਹੈਗੀ ਵੀ ਬਹੁਤ ਆ ਦੀਦੀ। ਚਲੋ।
ਨੱਕ ਨੂੰ ਫੜ ਕੇ ਲਾਉਂਦਾ। ਮਾਸੀ ਨੂੰ ਗਿੱਧਾ ਪਾ ਕੇ ਦਿਖਾ ਦੇ, ਮਾਸੀ ਨੂੰ ਗਿੱਧਾ।
ਆਜਾ।
ਗਿੱਧਾ ਪਾਈ ਬਾਬੂ,
ਐ ਬੈ ਖੜ, ਐ ਬੈ ਕੇ ਹਾਏ।
ਗਿੱਧਾ ਪਾ ਕੇ ਦਿਖਾ ਦੇ। ਆ ਇਹਦਾ ਗਿੱਧਾ ਤਾਂ ਅੱਜ ਪੈ ਗਿਆ।
ਹੈਲੋ ਕਰ ਦੇ, ਹੈਲੋ।
ਹੈਲੋ, ਉਹ ਦੀਦੀ ਬੈਠੀ ਕੋਲ, ਉਹ ਦੀਦੀ,
ਹੈਲੋ।
ਦੀਦੀ ਨੂੰ ਵੀ ਕਰ ਦੇ,
ਦੀਦੀ ਨੂੰ ਹੈਲੋ ਕਰਦੇ ਕਿ ਵੀ ਬਾਏ ਬਾਏ ਕਰਦੇ, ਬਾਏ ਐ ਬਾਏ ਕਰੂਗਾ।
ਹੈਲੋ ਕਰ ਦੇ ਪੁੱਤ।
ਇਹਦੇ ਸਾਰੇ ਨਵੇਂ ਸਟਾਈਲ ਹੈ।
ਨੱਚਣਾ ਨਹੀਂ ਆਉਂਦਾ ਬੱਬੂ ਨੂੰ।
ਨੱਚਣਾ ਨਹੀਂ ਆਂਦਾ ਬਾਬੂ ਨੂੰ, ਹਨਾ? ਆਂਦਾ।
ਆਂਦਾ।
ਨੱਚ ਕੇ ਦਿਖਾ ਦੇ, ਨੱਚ ਕੇ ਦਿਖਾ ਦੇ ਦੀਦੀ ਨੂੰ। ਉਹ ਦੀਦੀ ਨੂੰ ਨੱਚ ਕੇ ਦਿਖਾਈ, ਨੱਚ ਕੇ ਦਿਖਾਈ ਪੁੱਤ, ਨੱਚ ਕੇ ਦਿਖਾ, ਬਹੁਤ ਸ਼ੌਂਕ ਹੈ।
ਸੰਗ ਰਿਆ ਤੂੰ, ਸੰਗਦਾ ਵੀ ਐ ਤੂੰ ਤਾਂ ਨਲਾਇਕ ਆ ਓਏ, ਹੈ ਸੰਗਦਾ ਵੀ ਐ ਤੂੰ।
ਚਲਾ ਦੇ ਬਾਹਾਂ।
ਆ ਸੰਗ ਜੀ ਵੇਲੇ ਮੇਰੇ ਪੁੱਤ, ਮੇਰਾ ਕੁੱਤਾ।
ਅਬ ਨੂੰ ਗਿੱਧਾ ਹੀ ਨਹੀਂ ਪਾਉਣਾ ਆਉਂਦਾ।
ਅਬ ਗਿੱਧਾ ਨਹੀਂ ਪਾਉਣਾ ਨਾ, ਕੰਚ ਹੈ ਲੈ ਮੈਂ ਚੱਕ ਕੇ ਲਿਆਵਾਂ।
ਗਿੱਧਾ ਪਾ ਕੇ ਦਿਖਾ ਦੇ ਦੀਦੀ ਨੂੰ।
ਗਿੱਧਾ ਪਾ ਕੇ ਦਿਖਾ ਦੇ ਮਾਸੀ ਨੂੰ ਉੱਧਰ ਉੱਧਰ, ਉਹ ਦੀਦੀ ਨੂੰ, ਉਹ ਦੀਦੀ ਬੈਠੀ ਹੋ ਦੇਖ,
ਇੱਧਰ
ਇੱਧਰ ਆ ਜਾ।
ਉਹ ਦੇਖ, ਗਿੱਧਾ ਪਾ ਕੇ ਦਿਖਾ।
ਗਿੱਧਾ ਪਾ ਕੇ ਦਿਖਾ ਦੇ ਗਿੱਧਾ, ਇਹਨੂੰ ਗਿੱਧਾ ਨਹੀਂ ਪਾਉਣਾ ਆਉਂਦਾ।
ਗਿੱਧਾ ਨਹੀਂ ਪਾਣਾ ਆਂਦਾ?
ਆ ਤੇਰੇ ਸੁੱਟੇ ਸੁੱਟੇ ਪੈ ਲਿਆ ਸਾਰਾ ਗਿੱਧਾ।
ਆਂਦਾ ਬਈ, ਆਂਦਾ ਬਈ।
ਉਧਰ ਤਾਂ ਕੋਈ ਨਹੀਂ ਖਾਂਦਾ।
ਖਾਂਦਾ ਨਹੀਂ, ਕਿਸੇ ਨੇ ਨਹੀਂ ਖਾਣੇ ਸਮੋਸੇ। ਹਾਂ, ਫਿਰ ਅਸੀਂ ਇੱਕ ਇੱਕ ਖਾ ਲਾਂਗੇ। ਖਾ ਕੇ ਨਹੀਂ ਆਏ ਅਸੀਂ, ਫਿਰ ਅਸੀਂ ਕਿਹਾ ਕੋਲਡ ਡਰਿੰਕ ਨਾਲ ਖਾ ਲਾਂਗੇ, ਕੋਲਡ ਡਰਿੰਕ ਨਾਲ।
ਉਧਰ ਫਿਰ ਉਧਰ ਹੀ ਦੀ
ਛੋਟਾ ਕਰਕੇ ਦੇ ਪਾਤਾ, ਕਿੰਨਾ ਸੋਹਣਾ ਲੱਗਦਾ ਨਾ
ਫਿਰ ਉਹਨੇ ਪਾਉਣਾ ਨਹੀਂ ਹੋਣਾ।
ਹੈ। ਫਿਰ ਹੁਣ ਆ ਪਹਿਲਾਂ ਪਾਉਂਦੇ ਹੁੰਦੇ ਤੇ ਹੁਣ ਹੁਣ ਨਹੀਂ ਪਾਉਂਦੇ ਇਹ ਸੂਟ।
ਲੈ ਹੁਣ ਤੈਨੂੰ ਦੇਤਾ।
ਮੈਨੂੰ ਲੱਗਦਾ ਤਾਂ ਹੀ ਜਿੰਦਰ ਦੀਦੀ ਵੀ ਸਾਂਭ ਸਾਂਭ ਰੱਖਦੀ ਆ ਵੀ ਨਵੂ ਦੇ ਪਾਉਂਗੀ ਫਿਰ।
ਉਹ ਸਾਰਾ ਸੂਟ ਜਿਵੇਂ ਰੱਖੀ ਬੈਠੀ ਆ।
ਉਹਨੇ ਸੂਟ ਸਾਰੇ ਸੂਟ ਸਾਂਭ ਕੇ ਰੱਖੇ ਪਏ ਨੇ।
ਨਬੂ ਦੇ ਆ ਦੇਖ ਲਿਆ ਤੂੰ ਤਾਂ ਟੀਵੀ।
ਹਾਂ,
ਜਿਨ੍ਹਾਂ ਦੇ ਕੁੜੀਆਂ ਹੁੰਦੀਆਂ ਨੇ ਨਾ, ਉਹ ਆਈਆਂ ਫਿਰ ਮਾਮਾ ਸਾਂਭ ਸਾਂਭ ਰੱਖੀ ਜਾਂਦੀਆਂ ਨੇ ਵੀ ਘਰੇ ਕੁੜੀਆਂ ਵਾਸਤੇ।
ਇਹ ਨਬੂ ਹੋ ਗਈ।
ਆਪਾਂ ਸਾਹਮਣੇ ਨੇ ਆਪਾਂ ਲੀਰਾਂ ਕਰੀ ਜਾਂਦੇ ਉਹਨਾਂ ਨੇ।
ਆਪਣੇ ਹੈ ਇਹਨਾਂ ਨੇ ਕਿਹੜਾ ਪਾਣੇ ਨੇ, ਇਹਨਾਂ ਦੇ
ਇੱਕ ਉਧਰ ਸਵੇਰੇ ਮਾਸੀ।
ਇਹਨਾਂ ਨੂੰ
ਨੂੰਹਾਂ ਨੇ ਵੀ ਨਹੀਂ ਪਾਣੇ।
ਨਾ ਨਬੂ ਤਿੰਨ ਚਾਰ ਹੋ ਗਈਆਂ ਹਨਾ, ਨਬੂ ਆ ਤਿੰਨ ਚਾਰ।
ਹੈ ਇਹ। ਹਾਂ ਹਨਾ, ਆਪਣੇ ਤਾਂ ਜਿੰਨੇ ਵੀ ਛੋਟੀ ਛੋਟੀ ਕੁੜੀਆਂ ਨੇ ਸਾਰੀਆਂ ਨਵੂ ਹੀ, ਇੱਕ
ਨਬੂ ਨਬੂ ਨਾਮ ਨੇ ਸਾਰੀਆਂ ਦੇ।
ਸਾਰੀ ਨਵੂ ਹੀ ਆਉਂਦੀਆਂ ਨੇ।
ਇੱਕ ਇੰਦਰਜੀਤ ਦੀ ਕੁੜੀ ਦਾ ਨਬੂ ਆ, ਇੱਕ ਚੌਰੇ ਵਾਲੇ ਦੀ ਹੋ ਗਈ।
ਇ- ਇੱਕ ਅਸ ਹਾਂ ਉਹਨਾਂ ਦੀ ਹੋ ਗਈ, ਇੱਕ ਚੌਰੇ ਵਾਲੀ ਨੇ, ਇੱਕ ਆਹ ਨਵੂ ਹੋ ਗਈ।
ਉਹ ਜਿਹੜੀ ਸਾਡੀ ਸਿਉਨੀ ਆ, ਉਹਦਾ ਕੁੜੀ ਦਾ ਨਾਮ ਵੀ ਨਬੂ।
ਨਵੂ ਚਾਰ ਹੋ ਗਈਆਂ ਨਵੂ
ਪਤਾ ਨੀ ਕਿ ਨਬੂ ਆ ਪਸਿੰਦਰ ਦਾ ਮੁੰਡੇ ਨਵਦੀਪ ਹੋਣਾ, ਨਵਦੀਪ ਹੈ।
ਹਨਾ।
ਹਾਂ, ਨਵਰੂਪ ਨਵੂ।
ਨਵਰੂਪ
ਹਾਂ, ਇਹਦਾ ਨਵਰੂਪ, ਉਹਦਾ ਨਵਦੀਪ ਹੈ।
ਉਹਦਾ ਨਾਮ ਨਵਦੀ। ਹਾਂ,
ਉਹ ਚੌਰੇ ਵਾਲੀ ਦਾ ਦੀਪ।
ਉਹਦਾ ਮੈਨੂੰ ਲੱਗਦਾ ਨਵਜੋਤ ਹੈ ਇਹਦਾ, ਸੁਖਜਿੰਦਰ ਦੀ ਕੁੜੀ ਦਾ ਨਵਜੋਤ।
ਹਾਂ, ਬਸ ਛੋਟਾ ਨਾਮ ਨਬੂ ਰੱਖ ਲੈਂਦੇ ਨੇ,
ਬਾ ਪਿੱਛੇ ਵਾਲਾ ਫਰਕ ਹੈ, ਜੋਤ ਰੂਪ ਦੀਪ।
ਪਿੱਛੇ ਵਾਲੇ ਫਰਕ ਨੇ।
ਹਾਂ, ਕੱਚੇ ਨਵੂ।
ਅਗਲੇ ਤੇ ਨਬੂ ਰੱਖ।
ਇਹ ਆ ਅਬੂ,
ਹਾਂ, ਅਬੂ।
ਆ ਅਬੂ ਹੈਗੀ। ਆਏ ਆਏ ਸਮਾਈਲ ਕਰ ਰਿਹਾ, ਬਹੁਤ ਕੁਝ ਹੁੰਦਾ ਨਾ।
ਇਹਦਾ ਬਹੁਤ ਕੁਛ ਹੁੰਦਾ ਹੈ।
ਲਓ ਜੀ, ਅਸੀਂ ਤੀਆਂ ਤੂਆਂ ਮਨਾ ਕੇ ਆਪਦੇ ਘਰੇ ਵਾਪਸ ਆ ਗਏ।
ਹਾਂਜੀ।
ਤੇ ਹੁਣ ਜੇ ਸਾਡੇ ਵਲੌਗ ਤੀਆਂ ਦਾ ਤੁਹਾਨੂੰ ਪਸੰਦ ਆਇਆ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਵਧੀਆ ਵਧੀਆ ਕਰਕੇ ਦੱਸਿਓ ਸਾਡੀਆਂ ਤੀਆਂ ਤੁਹਾਨੂੰ ਕਹੀ ਜਿਹੀਆਂ ਲੱਗੀਆਂ। ਤੇ ਸਾਡੇ ਜੇ ਤੁਹਾਨੂੰ ਵਲੌਗਸ ਪਸੰਦ ਆਨੇ, ਪਲੀਜ਼ ਸਾਨੂੰ ਦੱਸਿਆ ਕਰੋ ਤਾਂ ਕਿ ਅੱਗੇ ਤੁਹਾਨੂੰ ਹੋਰ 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 ਵਧੀਆ ਵਲੌਗ ਬਣਾਉਂਦੇ ਰਹੀਏ, ਹਨਾ। ਤੇ ਇੱਧਰ ਨੀਤੂ ਮੈਂ ਬੁਲਾਈ ਸੀਗੀ ਵੀ ਚੱਲ ਆਪਾਂ ਅਸੀਂ ਤੀਆਂ ਮਨਾ ਰਹੇ ਹਾਂ, ਆਪਾਂ ਮਿਲ ਕੇ ਮਨਾਵਾਂਗੇ, ਆ ਜਾ ਤੂੰ ਵੀ ਇੰਜੋਏ ਕਰੀਂ, ਕਿਉਂਕਿ ਵਿਚਾਰੀ ਦਾ ਇਹ ਹੁਣ ਜੱਦੇ ਗੁਰਵਿੰਦਰ ਹੋਣੀ ਆਏ, ਇਹਦਾ ਵੀ ਘੱਟ ਜੀ ਲੱਗਦਾ ਨਾ, ਕਿਉਂਕਿ ਐ ਘਰੇ ਹੁਣ ਇਹ ਇਕੱਲੀ ਰਹਿ ਗਈ ਹਨਾ, ਮਾਸੀ ਮਾਸੜ ਨਾਲ ਕਿਆ ਮੱਥਾ ਮਾਰੀ ਜਾਣਾ, ਅਸੀਂ ਇੱਕ ਦੂਏ ਨਾਲ ਮੱਥਾ ਮਾਰੀ ਜਾਵਾਂਗੇ। ਨਾਲੇ ਐਵੇਂ ਨਾ- ਐਵੇਂ ਆ, ਨਾਲੇ ਜਦ ਹੌਲੀ ਹੌਲੀ ਆਊਗੀ ਨਾ, ਇੱਕੇ ਸੰਗ ਦੀ ਜ਼ਿਆਦੇ, ਨਾਲੇ ਇਹਦੀ ਥੋੜੀ ਸੰਗ ਵੀ ਖੁੱਲੂਗੀ, ਤਾਂ ਇਹਨੂੰ ਵਧੀਆ ਬਹੁਤ ਵਧੀਆ ਲੱਗਿਆ ਤੈਨੂੰ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਸੱਚੀ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅਸੀਂ ਬਹੁਤ ਇੰਜੋਏ ਕਰਿਆ। ਤੇ ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀਆਂ ਤੀਆਂ ਲੱਗੀਆਂ। ਤੇ ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। Bye bye.
ਹਾਂਜੀ, Bye.